ਕਈ ਕੰਮ ਸੀਕ੍ਰੇਟਿਵਲੀ ਕਰਨ ਵਾਲੇ ਹੁੰਦੇ ਆ। ਸੀਐਲਪੀ ਸਾਡਾ ਜ਼ਿੰਮੇਵਾਰ ਬੰਦਾ, ਜੇ ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ, ਮੇਰਾ ਖਿਆਲ ਹੈ ਕਿ ਉਹ 'ਚ ਦਮ ਹੋਊਗਾ, ਲੇਕਿਨ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ। ਇਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਖੁੱਲ੍ਹ ਕੇ ਦੱਸਣ।
ਰਾਣਾ ਸਾਹਿਬ,
ਊਂਟ ਦੇ ਬੁੱਲ ਵੱਲ ਤਾਂ ਹਰ ਬੰਦਾ ਵੇਖਦਾ ਕਿ ਕਦੋਂ ਡਿੱਗੇ। ਮੇਰਾ ਟੀਚਾ ਬੜਾ ਲੰਬਾ ਆ, ਬਹੁਤ ਉੱਚੀ ਸੋਚ ਲੈ ਕੇ ਮੈਂ Punjab ਨੂੰ ਅੱਗੇ ਵਧਾਉਣਾ ਚਾਹੁੰਦਾ। ਕਿਸਾਨ ਨੂੰ ਕਿੱਦਾਂ ਐਂਟਰਪ੍ਰੈਨਿਓਰ ਬਣਾਉਣਾ, ਉਹਦੀ ਗੱਲ ਕਰਾਂਗਾ। ਉਦਯੋਗ 'ਚ ਜਦੋਂ ਜਾਣਗੇ ਤਾਂ ਕਿਸਾਨ ਦੀ ਆਮਦਨ ਵੀ ਵਧੇਗੀ, ਸੋਚ ਵੀ ਬਦਲੇਗੀ। ਛੋਟੀਆਂ ਗੱਲਾਂ ਨਾਲ ਮੈਂ ਡਿਸਟਰੈਕਟ ਨਹੀਂ ਹੋਣਾ। ਦੇਖੋ, ਕਰਕੇ ਵਿਖਾਵਾਂਗਾ, ਉਹ ਜਵਾਬ ਹੋਏਗਾ।
ਰਾਣਾ
ਜੇ ਇੱਕ ਇੱਕ ਮਿੰਟ, ਇੱਕ ਆਪਣਾ ਆਪਣਾ ਕੰਮ ਸਾਰੇ ਜਣੇ ਕਰੋ, ਮੈਂ ਤਾਂ ਇਹੀ ਕਹਾਂ।
बत्तीस एमएलए वाले कंट्रोवर्सी पे सर बोल दीजिए एक बार।
अ, उसके बारे में हमारे सीएलपी लीडर वो बोलेंगे, ये राइट उनका है।
ਸਰ, ਕੋਈ ਕਾਂਗਰਸ ਦੇ ਐਮਐਲਏ ਵੀ ਕਹਿ ਰਹੇ ਕਿ ਸਾਡੀ ਨੌਲੇਜ ਵਿੱਚ ਨਹੀਂ ਹੈ। ਚੱਕਰ ਕੀ ਹੈ ਕਿ ਸਿਰਫ ਐਲਓਪੀ ਨੂੰ ਪਤਾ ਹੈ?
ਨਹੀਂ ਨਹੀਂ, ਦੇਖੋ ਦੇਖੋ ਇਸ ਤਰ੍ਹਾਂ ਹੁੰਦਾ ਨਹੀਂ।
ਡਿਸਕਸ ਹੁੰਦਾ ਹੈ ਰਾਣਾ ਜੀ?
ਮੈਂ ਇੱਕ ਗੱਲ ਦੱਸਾਂ, ਕਈ ਕੰਮ ਸੀਕ੍ਰੇਟਿਵਲੀ ਕਰਨ ਵਾਲੇ ਹੁੰਦੇ ਆ। ਸੀਐਲਪੀ ਸਾਡਾ ਜ਼ਿੰਮੇਵਾਰ ਬੰਦਾ, ਜੇ ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ, ਮੇਰਾ ਖਿਆਲ ਹੈ ਕਿ ਉਹ 'ਚ ਦਮ ਹੋਊਗਾ, ਲੇਕਿਨ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ।
ਰਾਣਾ ਸਾਹਿਬ,
ਯਾਰ, ਸਰਕਾਰ ਬਣਨੀ ਨਹੀਂ ਬਣਨੀ, ਇਹ ਤਾਂ ਹੁਣ ਸਮੇਂ ਦੀ ਗੱਲ ਆ, ਹੈ ਨਹੀਂ ਹੈ, ਮੈਨੂੰ ਪਤਾ ਨਹੀਂ। ਇਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ
ਰਾਣਾ
ਰਣਜੀਤ ਜੀ,
ਖੁੱਲ੍ਹ ਕੇ ਦੱਸਣਗੇ।
ਰਾਣਾ ਸਾਹਿਬ, ਖਹਿਰਾ ਸਾਹਿਬ ਨੇ ਸਵਾਲ ਰਾਣਾ ਸਾਹਿਬ,
ਤੁਹਾਡੇ ਬੇਟੇ ਕੱਲ ਮੀਟਿੰਗ 'ਚ ਕੱਲ ਮੀਟਿੰਗ 'ਚ ਬੈਠੇ ਸੀਗੇ, ਉਸ ਤੋਂ ਬਾਅਦ ਲੈਟਰ ਵੀ ਲਿਖਿਆ ਨਵਤੇਜ ਚੀਮਾ ਨੇ, ਇਤਰਾਜ਼ ਜਤਾਇਆ ਕਿ ਅ, ਕਿਵੇਂ ਇੱਕ ਕਾਂਗਰਸ ਦੀ ਮੀਟਿੰਗ 'ਚ ਗਏ, ਆਜ਼ਾਦ ਐਮਐਲਏ ਵੈਸੇ।
ਚਲੋ ਯਾਰ, ਹਰੇਕ ਨੂੰ ਆਪਣੇ ਆਪਣੀ ਸੀਟ ਦਾ ਹੁੰਦਾ। ਊਂਟ ਦੇ ਬੁੱਲ ਵੱਲ ਤਾਂ ਹਰ ਬੰਦਾ ਵੇਖਦਾ ਕਿ ਕਦੋਂ ਡਿੱਗੇ।
ਸੁਖਪਾਲ ਸਿੰਘ ਖਹਿਰਾ ਐਮਐਸਪੀ ਵਾਲੇ ਬਿਆਨ ਦੇ ਉੱਤੇ ਹੁਣ ਤੁਹਾਡੇ ਤੇ ਤੰਜ ਕੱਸ ਰਹੇ ਨੇ, ਹਾਲਾਂਕਿ ਤੁਹਾਡਾ ਨਾਮ ਨਹੀਂ ਲਿਆ ਉਹਨਾਂ ਨੇ। ਔਰ ਤੁਹਾਡਾ ਇਥੇਨੋਲ ਦਾ ਉਦਯੋਗ ਦੀ ਗੱਲਬਾਤ ਵੀ ਕੀਤੀ ਕਿ ਮੱਕੀ ਚਾਹੀਦੀ ਆ ਉਹਦੇ ਵਾਸਤੇ, ਤਾਂ ਕਰਕੇ ਪ੍ਰਾਈਵੇਟਾਈਜੇਸ਼ਨ ਨੂੰ ਲੈ ਕੇ ਪ੍ਰਮੋਟ ਕੀਤਾ ਜਾ ਰਿਹਾ।
ਕਹਿੰਦੇ ਪ੍ਰਾਈਵੇਟ ਸੈਕਟਰ ਨੂੰ ਤੁਸੀਂ ਉਤਸ਼ਾਹਿਤ ਕਰ ਰਹੇ ਹੋ ਰਾਣਾ ਜੀ।
ਤੇ ਕੀ ਪਬਲਿਕ ਸੈਕਟਰ ਦੀਆਂ ਅਸੀਂ ਕਾਰਖਾਨੇ ਲਾਉਣ ਦਾ ਕੋਈ ਯੋਜਨਾ ਹੈ? ਆਪਾਂ ਦੇਖੋ, ਇਹਨਾਂ ਚੱਕਰਾਂ 'ਚ ਨਹੀਂ ਪੈਣਾ। ਮੇਰਾ ਟੀਚਾ ਬੜਾ ਲੰਬਾ ਆ, ਬਹੁਤ ਉੱਚੀ ਸੋਚ ਲੈ ਕੇ ਮੈਂ Punjab ਨੂੰ ਅੱਗੇ ਵਧਾਉਣਾ ਚਾਹੁੰਦਾ। ਮੈਂ ਯੂਥ ਨੂੰ ਕਿਵੇਂ ਐਂਟਰਪ੍ਰੈਨਿਓਰ ਬਣਾਉਣਾ, ਉਹਦੀ ਗੱਲ ਕਰਾਂਗਾ। ਮੈਂ ਕਿਸਾਨ ਨੂੰ ਕਿੱਦਾਂ ਐਂਟਰਪ੍ਰੈਨਿਓਰ ਬਣਾਉਣਾ, ਉਹਦੀ ਗੱਲ ਕਰਾਂਗਾ। ਉਦਯੋਗ ਉਦਯੋਗ 'ਚ ਜਦੋਂ ਜਾਣਗੇ ਤਾਂ ਕਿਸਾਨ ਦੀ ਆਮਦਨ ਵੀ ਵਧੇਗੀ, ਸੋਚ ਵੀ ਬਦਲੇਗੀ। ਛੋਟੀਆਂ ਗੱਲਾਂ ਨਾਲ ਮੈਂ ਡਿਸਟਰੈਕਟ ਨਹੀਂ ਹੋਣਾ।
ਐਮ ਐਸ
ਖਹਿਰਾ ਸਾਹਿਬ ਨੂੰ ਕੋਈ ਜਵਾਬ ਦੇਣਾ ਹੀ ਨਹੀਂ।
ਅਰੇ ਮੈਂ ਤਾਂ ਮੈਂ ਕਿਸੇ ਨੂੰ ਨਹੀਂ ਜਵਾਬ ਦੇ ਸਕਦਾ।
ਐਮ
ਮੈਂ ਤਾਂ ਕਰਕੇ ਦੇਖੋ, ਕਰਕੇ ਵਿਖਾਵਾਂਗਾ, ਉਹ ਜਵਾਬ ਹੋਏਗਾ।
ਰਾਣਾ
ਜੇ ਇੱਕ ਇੱਕ ਮਿੰਟ, ਇੱਕ ਮਿੰਟ, ਜੇ ਮੈਂ ਕੋਈ ਕੰਮ ਕਰਕੇ, ਕੋਈ ਮੂੰਹੋਂ ਕਿਹਾ, ਉਹ ਕਰਕੇ ਵਿਖਾਵਾਂਗਾ, ਉਹਨੂੰ ਉਹਦਾ ਉਹਦੇ ਲਈ ਹਲੇ ਛੇ ਮਹੀਨੇ ਦਾ ਸੱਤ ਦਸੰਬਰ ਦਾ ਟਾਈਮ ਹੈ, ਤੇ ਜੇ ਮੈਂ ਕਰਾਂਗਾ ਕਿਸਾਨ ਵੀ ਖੁਸ਼ ਹੋਏਗੀ, ਸਰਕਾਰ ਵੀ ਖੁਸ਼ ਹੋਏਗੀ। ਔਰ ਜਵਾਬ ਹੁੰਦਾ, ਜਵਾਬ ਯਾਰ ਮੂੰਹ ਜ਼ਬਾਨੀ ਥੋੜੀ ਨਾ ਹੁੰਦਾ।
ਰਾਣਾ ਸਾਹਿਬ, ਐਮਐਸਪੀ ਚਾਹੇ ਤਾਂ ਕੇਂਦਰ ਸਰਕਾਰ ਦਾ ਮਸਲਾ, ਚਾਹੇ ਸਟੇਟ ਸਰਕਾਰ ਦਾ ਮਸਲਾ, ਖੇਤੀਬਾੜੀ ਕੇ ਸਟੇਟ ਸਬਜੈਕਟ ਹੈਗਾ, ਤਾਂ ਫਿਰ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਆਪਸੀ ਕੀੜਾ ਕੱਢਣ ਤੇ ਕਿਉਂ ਲੱਗੇ ਹੋਏ ਤੁਹਾਡੇ ਨਾਲ?
ਚਲੋ ਕੋਈ ਨਹੀਂ ਯਾਰ, ਨਹੀਂ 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 ਆਪਾਂ ਰੌਲੇ 'ਚ ਨਹੀਂ ਪੈਣਾ।
ਕੀ ਰੌਲਾ ਕੀ ਹੈ ਉਹਨਾਂ ਦਾ? ਹੂੰ
ਮੈਂ ਤਾਂ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਅੱਜ ਤੋਂ ਦੋ ਸਾਲ ਪਹਿਲਾਂ ਜਦੋਂ ਅਸੀਂ ਮਾਰਕੀਟ 'ਚ ਨਹੀਂ ਸੀਗੇ, ਐਥਨੋਲ ਪਲਾਂਟ ਨਹੀਂ ਆਏ ਸੀਗੇ, ਉਦੋਂ ਮੱਕੀ ਨੌ ਸੌ ਰੁਪਏ ਵਿਕਦੀ ਸੀ। ਤੇ ਮੈਂ ਖੁਦ ਆਪਣੀ ਸਰਕਾਰ ਦੇ ਵੇਲੇ ਸਰਕਾਰ ਨੂੰ ਪੁੱਛਿਆ ਕਿ ਭਾਈ ਨੌ ਸੌ ਰੁਪਏ ਮੱਕੀ ਕਿਉਂ ਵਿਕ ਰਹੀ ਆ, ਮੱਕੀ ਦਾ ਇੰਤਜ਼ਾਮ ਕਰੋ। ਐਮਐਸਪੀ ਚੌਦਾਂ ਜਾਂ ਸੋਲਾਂ ਸੌ ਰੁਪਏ ਸੀ, ਲੇਕਿਨ ਨੌ ਸੌ ਰੁਪਏ ਅੱਠ ਸੌ ਰੁਪਏ ਮੱਕੀ ਵਿਕਦੀ ਸੀ। ਪਿਛਲੇ ਸਾਲ ਐਮਸੀ ਐਮਐਸਪੀ ਬਾਈ ਰੁਪਏ ਸੀ ਤੇ ਚੌਵੀ ਰੁਪਏ ਅਸੀਂ ਮਾਰਕੀਟ 'ਚ ਖਰੀਦੀ ਹੈ। ਤੁਸੀਂ ਕਪੂਰਥਲਾ, ਜਲੰਧਰ, ਇਹਨਾਂ ਇਲਾਕੇ, ਨਵੇਂ ਸ਼ਹਿਰ ਜਾ ਕੇ ਪੁੱਛੋ ਤਾਂ ਸਹੀ। ਸੋ ਇੰਨਾ ਹੀ ਕਹੂੰਗਾ
ਹੂੰ ਹੂੰ।
ਆਪਸੀ ਇਤਫਾਕ ਤਾਂ ਨਹੀਂ ਹੈ ਰਾਣਾ ਜੀ ਫਿਰ ਇਸ ਗੱਲ ਨੂੰ ਲੈ ਕੇ ਕਾਂਗਰਸੀ?
ਯਾਰ, ਇਹ ਕੋਈ ਜ਼ਰੂਰੀ ਨਹੀਂ ਹੁੰਦਾ, ਆਪਣਾ ਆਪਣਾ ਕੰਮ ਸਾਰੇ ਜਣੇ ਕਰੋ, ਮੈਂ ਤਾਂ ਇਹੀ ਕਹਾਂਗਾ।